ਵੱਡੀਆਂ ਵੱਡੀਆਂ ਡਿਗਰੀਆਂ ਵੱਲ ਨੂੰ ਮੋੜਿਆ ਮਨੀਸ਼ ਸੋਧਿਆ ਜੀ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਬੁਲੰਦੀਆ ਸਹਿਬਾਨ ਮੋਟਰਸਾਈਕਲ ਗੱਡੀਆਂ ਲੈ ਕੇ ਜਿਹੜੇ ਆਏ ਨੇ ਸਤਿਕਾਰਯੋਗ ਬਜ਼ੁਰਗ ਖੜੇ ਨੇ ਬਹੁਤ ਤਜਰਬੇਕਾਰ ਨੇ ਬੜੀਆਂ ਦੇਗੀਆਂ ਚੱਕਵਾ ਚਾਹ ਰਹੇ ਵੱਸ ਮੈਂ ਬੇਨਤੀ ਕਰਨਾ ਹੈ ਕਿ ਉਹਨਾਂ ਨੇ 11 ਤਰੀਕ ਨੂੰ 11 ਨਵੰਬਰ ਨੂੰ ਜੀ ਦੇ ਨੰਬਰ ਦੇ ਵੱਲ ਨੇ ਐਟਾ ਕਰਨਾ ਲੋਡ ਮਾਈ ਤੇ ਚੜੂ ਵਾਲਾ ਤੇ ਸਮਰਥਨ ਦੇ ਕੇ ਚੜੂ ਵਾਲਾ ਬਣ ਕੇ ਇਲਾਕੇ ਨੂੰ ਪਹਿਲਾਂ ਵੀ ਤੁਸੀਂ ਬਹੁਤ ਸਮਰਥਨ ਦਿੱਤਾ ਡਾਕਟਰ ਕਸ਼ਮੀਰ ਸਿੰਘ ਸੋਲ ਕੋਈ ਕੁਝ ਹੋਰ ਮਨਜ਼ੂਰ ਸੀ ਤਾਂ ਤੁਸੀਂ ਬਹੁਤ ਭਾਰੀ ਜਿੰਦੂ ਦੇ ਵਿੱਚ ਪਟਾ ਪਰਖ ਕੇ ਉਹਨਾਂ ਨੂੰ ਜਤਾਇਆ ਉਸੀ ਲਾਗ ਨੂੰ ਵੀ ਤੋਰਦੇ ਹੋ। ਮਨਦੀਪ ਭਾਜੀ। ਫੇਰ ਇੱਕ ਵਾਰੀ ਤਰੱਕੀ ਦੇ ਰਾਹਾਂ ਤੇ ਤੁਰਨਾ ਹੈ, ਸੜਕਾਂ ਬਣਾਉਣੀਆਂ ਨੇ, ਨੌਕਰੀਆਂ ਦੇਣੀਆਂ ਨੇ। ਤੇ ਇਹ ਵੀ ਰਹਿਆ, ਪਰ 75 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ। ਉਹ ਵੀ ਹੌਲੀ ਸੁਲਝੂਗਾ। ਅਰੇ ਜੀ ਠੀਕ। ਤੇ ਸੋ ਉੱਧਰ ਹੋ ਗਿਆ ਭਾਜੀ। ਮਾਵਾ ਪੈਣਾ ਆਈਆਂ ਨੇ ਵੱਡੀ ਗਿੱਟੀ 'ਚ ਕਬੀਲਾ ਦੇ ਕੰਮ ਛੱਡ ਕੇ ਮੈਂ ਤੁਹਾਡਾ ਧੰਨਵਾਦ ਕਰਦਾ। ਕਿਉਂਕਿ ਕੋਈ ਹੈਗਾ।ੁੱਡੇ ਦਾ ਖੂਬ ਪਤਾ ਹੈ। ਰਿਕਾਰਡ ਕਰਦਾ ਜਿਹੜਾ ਚਲਾਉਣਾ ਕਿੰਨਾ ਔਖਾ ਹੋਇਆ ਪਿਆ। ਮੰਗਾਈ ਦੇ ਜ਼ਮਾਨੇ 'ਚ ਬਿਜਲੀ ਤੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ 3000 ਤੋਂ 4000 ਰੁਪਏ ਇੱਕ ਘਰ ਦਾ ਬਚਣ ਲੱਗ ਗਿਆ ਉਹਦੇ ਨਾਲ ਕਬੀਲਦਾਰੀ ਨਹੀਂ ਪਿਆ ਜਾਂਦੀ ਆਮ ਆਦਮੀ ਕਲੀਨਿਕ ਖੁੱਲ ਗਏ ਛੋਟੀਆਂ ਮੋਟੀਆਂ ਬਿਮਾਰੀਆਂ ਵਾਸਤੇ ਪਹਿਲਾਂ ਵੱਡੇ ਹਸਪਤਾਲ ਜਾਣਾ ਪੈਂਦਾ ਸੀ ਲਾਈਨਾਂ 'ਚ ਲੱਗਣਾ ਪੈਂਦਾ ਸੀ ਪਰਚੀਆਂ ਕਟਾਉਣੀਆਂ ਪੈਂਦੀਆਂ ਸੀ ਮਹਿੰਗੀਆਂ ਦਵਾਈਆਂ ਆਪ ਖਰੀਦਣੀਆਂ ਪੈਂਦੀਆਂ ਸੀ ਉਹ ਤੋਂ ਖਾੜੇ ਛੁਣ ਲਿਆ ਹੁਣ ਸਾਰੀਆਂ ਦਵਾਈਆਂ ਜਿਹੜੀਆਂ ਆਮ ਆਦਮੀ ਕਲੀਨਿਕ ਦੇ ਵਿੱਚ ਮੁਫਤ ਮਿਲ ਜਾਂਦੀਆਂ ਨੇ ਕਿਹੜਾ ਸੋਚ ਜਦੋਂ ਜੋ ਆਕਾ ਦੇ ਸਕੂਲ ਜਿਹੜੇ ਨੇ ਸਰਕਾਰੀ ਉਹ ਸ਼ਾਨਦਾਰ ਹੋ ਗਏ ਹੁਣ ਫਿਕਰਬੰਦ ਦੀ ਲੋੜ ਪੀ ਕੇ ਜਿੱਤ ਪਹਿਲੇ ਹੀ ਹਿੱਸ ਜਦੇ ਚਲੋ ਆਪਣੀ ਤਾਂ ਜਿਵੇਂ ਕਿਵੇਂ ਕਰਕੇ ਲਾਂਘੀ ਜੋ ਆ ਕੱਦ ਪੜਾ ਲਈਏ ਪ੍ਰਾਈਵੇਟ ਸਕੂਲਸ ਪ੍ਰਾਈਵੇਟ ਦੀਆਂ ਫੀਸਾਂ ਬਹੁਤ ਮਹਿੰਗੀਆਂ ਲੋਟ ਆ ਰਹੀ ਹੈ ਹੋਰ ਸਰਕਾਰੀ ਦੇ ਵਿੱਚ ਵੀ ਪੜ੍ਹਾਈ ਕੋਈ ਜੇ ਮਰਜੀ ਥੋੜੀ ਹੈ ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਪੜਾ ਲਈ ਸਰਕਾਰੀ ਚ ਪੜੋੜ ਸਰਕਾਰੀ ਚ ਪੜਾ ਲੋ ਕੋਈ ਪੜ੍ਹਾਈ ਕੋਈ ਪਰ ਉਧਰ ਫੀਸ ਲੱਗੂ ਉਧਰ ਫੀਸ ਲੱਗੀ ਆ ਸੋ ਕਰ ਰਹੇ ਆ ਕੰਮ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਕਿ ਅਸੀਂ ਉਹ ਪੈਸੇ ਕਮਾਉਣ ਨਹੀਂ ਆਏ ਅਸੀਂ ਕੋਈ ਧੰਗਾ ਨਹੀਂ ਬਣਾਉਣਾ ਰਾਜਨੀਤੀ ਨੂੰ ਅਸੀਂ ਆਮਕਰਾਂ ਦੇ ਉੱਤੇ ਆਇਆ ਜਿਵੇਂ ਆ ਪਿੰਡ ਆ ਸਾਡਾ ਪਿੰਡ ਵੀ ਇੱਥਾਂ ਲਈ ਹੈ ਤੇ ਉਹੀ ਸਮੱਸਿਆਵਾਂ ਥੋਡੀਆਂ ਨੇ ਉਹੀ ਸਮੱਸਿਆਵਾਂ ਨੇ ਚਾਹੇ ਖੇਤੀਬਾੜੀ ਨਾਲ ਸੰਬੰਧਿਤ ਨੇ ਚਾਹੇ ਖੇਤ ਮਜ਼ਦੂਰਾਂ ਨਾਲ ਸੰਬੰਧਿਤ ਨੇ ਸும்ਮਾ ਕੀ ਤਾਂ ਧਨਾੜ ਬੰਦੇ ਨੇ ਜੀ ਉਹਨਾਂ ਦਾ ਕੀ ਕਰੀਏ ਉਹਦਾ ਮਤਲਬ ਪੀੜ੍ਹੀਆਂ ਦਾ ਪੈਸਾ ਕਮਾਏ ਬੈਠੇ ਨੇ ਉਹ ਤਾਂ ਪਹਾੜਾਂ 'ਚ ਦੱਬੀ ਬੈਠੇ ਆ ਉਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਬੇਨਾਮ ਆ ਪ੍ਰੋਪਰਟੀਆਂ ਲਈ ਬੈਠਿਆ ਉਹ ਤਾਂ ਬਸ ਖੇਡਦੇ ਨੇ ਉਹ ਤਾਂ ਤੁਹਾਡੇ ਨਾਲ ਖੇਡਦੇ ਨੇ ਤੈਨੂੰ ਤਾਂ ਇਹ ਕਹਿੰਦੇ ਨੇ ਉਹ ਵੀ ਸੈਮੀਫਾਈਨਲ ਹੈ ਇਹ ਫਾਈਨਲ ਹੈ ਇਹ ਤਾਂ ਖੇਡਦੇ ਨੇ ਥੋੜਾ ਜਿ ਇਸ ਕਰਕੇ ਉਹ ਹੰਜੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹੜਾ ਤੁਹਾਡੇ ਦੁੱਖ ਸੁੱਖ ਜਾਣਦਾ ਹੋਵੇ ਤੁਹਾਡੀਆਂ ਕਰੀਆਂ ਤੁਹਾਡੇ ਇੱਕ ਬਰਤਾਂ ਦੇ ਰੇੜੇ ਤੋਂ ਵੀ ਟਰੈਕਟਰ ਤੁਹਾਡੀਆਂ ਦਿਹਾੜੀਆਂ ਤੁਹਾਡੀਆਂ ਦਾਤੀਆਂ ਕਈਆਂ ਉਹਨਾਂ ਨੂੰ ਜਾਣਦਾ ਹੋਵੇ ਉਹ ਜਿੰਨਾਂ ਨੇ ਕਦੇ ਸਰਕਾਰੀ ਸਕੂਲ ਚ ਪੜ੍ਹਾਈ ਹੋਈ ਨਹੀਂ ਕੀਤੀ ਸੁਖਵੀਰ ਬਦਲਵਰ ਕਹਿੰਨ ਉਹਨੂੰ ਕੀ ਪਤਾ ਪੰਜਾਬ ਦੀ ਸੱਸਿਆਵਾਂ ਦਾ ਪੰਜਾਬੀ ਨਹੀਂ ਆਉਂਦੀ ਬੋਲਣੀ ਨਹੀਂ ਆਉਂਦੀ ਪੰਜਾਬੀ ਕਿਉਂਕਿ ਜਿਹੜੇ ਸਕੂਲਾਂ ਚ ਪੜ੍ਹੇ ਨਾ ਉੱਥੇ ਪੰਜਾਬੀ ਹੈ ਹੀ ਨਹੀਂ ਅੱਜ ਵੀ ਨਹੀਂ ਹੈਗੀ ਉੱਥੇ ਪੰਜਾਬੀ ਹੈ ਨਹੀਂ ਉਹ ਤਾਂ ਥੋੜੀ ਬਹੁਤ ਜਿਹੜੀ ਪੰਜਾਬੀ ਸਿੱਖੀ ਹੈ ਆਹ ਸਟੇਜ 'ਸੂਜਾ ਦੇ ਉਹ ਵੀ ਗਲਤ ਜਿਹੀ ਬੋਲਦੇ ਆ ਉਹਨੂੰ ਪਤਾ ਨਹੀਂ ਹੈਗਾ ਉਹ ਤਾਂ ਇਹ ਕਹਿਣ ਲੱਗ ਜਾਂਦੇ ਕਿਹਦੇ ਦੇਖੋ ਸਾਢੇ 2:00 ਵੱਜ ਗਏ ਇੱਦਾਂ ਕਹਿੰਦਾ ਸਾਢੇ 2:00 ਨਹੀਂ ਹੁੰਦੇ ਢਾਈ ਹੁੰਦੇ ਆ ਯਾਰ ਉਹ ਸਾਢੇ 2 ਕਹਿੰਦੇ ਆ ਜੀ ਉਹ ਸਾਡੀ ਇੱਕ ਕਹਿੰਦੇ ਡੇਡ ਨਹੀਂ ਕਹਿਣਾ ਉਹਨਾਂ ਨੂੰ ਕਿਉਂਕਿ ਪੜੇ ਹੀ ਨਹੀਂ ਕਦੇ ਪੰਜਾਬ 'ਚ ਰਹੇ ਨਹੀਂ ਇਸ ਕਰਕੇ ਉਹਨਾਂ ਨਾਲ ਆਪਣਾ ਕੀ ਮੇਲ ਹੈ ਜੀ ਉਹਨਾਂ ਦੇ ਦਰਵਾਜ਼ੇ ਜਿਹੜੇ ਨੇ ਪਹਿਲਾਂ ਦੀਆਂ ਕੰਤੇ ਹੀ ਇੰਨੀਆਂ ਉੱਚੀਆਂ ਨੇ ਤੇ ਗਰੀਬ ਦੀ ਆਵਾਜ਼ ਉੱਥੇ ਅੰਦਰ ਪਹੁੰਚਦੀ ਨਹੀਂ ਅਸੀਂ ਥੋੜੇ ਬਰ ਕੇ ਆ ਹਾਮ ਕਰਾਚੋਂ ਨਿਕਲੇ ਹੋਇਆ ਤੁਸੀਂ ਤਾਂ ਅੱਗੋਂ ਪਹਿਲਾਂ ਕਦੇ ਆਏ ਮੁੱਖ ਮੰਤਰੀ ਖੜਾ ਕਦੇ ਆਏ ਪਹਿਲਾਂ ਕਿਤੇ ਮੁੱਖ ਮੰਤਰੀ ਬੰਲੇਂਦੇ ਸੀ ਇੰਨਾ ਨੇੜੇੋਂ ਬੇਨੀ ਨੇ ਜਿਹੜੀ ਸਿਹੜੀ ਲੱਗਦੀ ਤੇ ਪਰ ਉਹ ਜੋ ਆਪਣਾ ਤਾਂ ਇਹਦਾ ਸੀ ਪਤਾ ਨਹੀਂ ਕਿ ਕੋਈ ਹੋਰ ਕਰ ਰਿਹਾ ਰਹਿੰਦੇ ਨੇ ਇਹਨਾਂ ਨਾਲ ਬਸ ਪਰ ਤੁਰੂਆਂ ਕੰਦੰਦੇ ਸਿੰਘ ਆਪਾਂ ਆਪਣੇ ਕੋਲੇ ਕੋਈ ਹੋਰ ਰਾਹ ਵੀ ਨਹੀਂ ਸੀ ਆਪਣੇ ਕੋਲੇ ਇਹ ਨਹੀਂ ਕਰੂਗਾ ਕਿ ਦੂਜੇ ਕੋਲੇ ਦੂਜੇ ਨੂੰ ਹਰਾ ਕੇ ਵੀ ਪਹਿਲੇ ਕੋਲੇ ਸਾਹਮਣੇ ਕਿੱਥੇ ਤੀਜਾ ਰਾਤ ਖੋਲਿਆ ਝਾਰੂ ਵਾਲਾ ਬਾਵਾ ਪੈਣਾ ਇਹਨਾਂ ਨੂੰ ਤਾਂ ਪਤਾ ਚੜੂ ਦਾ ਮੁੱਲ ਕੀ ਹੁੰਦਾ ਤਾਂ ਤੜਕੇ ਤੜਕੇ 4:30 5:00 ਵਜੇ ਸਿੱਖ ਲੈ ਸਰਬੱਤ ਨੂੰ ਅੰਮ੍ਰਿਤ ਵੇਲਾ ਹੁੰਦਾ ਹੈ ਭਾਈ ਜਿਗਾਉਂਦੇ ਨੇ ਉਹ ਲੋ ਮੇਰੇ ਚ ਵੀ ਲੱਭ ਲੈਂਦੀਆਂ ਨੇ ਚੜ੍ਹ ਕੇ ਲਿਆ ਬਹੁਤ-ਬਹੁਤ ਥੋੜਾ ਧੰਨਵਾਦ ਹੈ ਕਿ ਤੁਸੀਂ ਇਹਨਾਂ ਮਾਨ ਸਨਮਾਨ ਕਰਦੇ ਜਿੱਥੇ ਜਾਂਦੇ ਨੇ ਲੋਕ ਇਹੀ ਕਹਿੰਦੇ ਨੇ ਕਿ ਜੀ ਫਿਕਰ ਨਾ ਕਰੋ ਅਸੀਂ ਤੁਹਾਨੂੰ ਜੀਆਣਾ ਸੋ ਇੱਕ ਵਾਰੀ ਗੁਰੂ ਘਰ ਅੱਥੇ ਲੱਗਦੇ ਆ ਇੱਕ ਵਾਰੀ ਸੱਚੇ ਦਿਲੋਂ ਚਕਾਰਾ ਦੁਨੀਆ ਉੱਪਰ ਕਰਕੇ ਲਾ ਦਿਓ ਤਾਂ ਕਿ ਚਕਾਰੇ ਵੀ ਗੂੰਜਦੇ ਰਹਿਣ ਪੁੰਜਾਂ ਪੈਂਦੀਆਂ ਰਹਿਣ ਸਾਡੇ ਧਰਮ ਦੀਆਂ ਸਾਡੀਆਂ ਕੁਰਬਾਨੀਆਂ ਦੀਆਂ 350 ਸਾਲਾਂ ਗੁਰੂ ਗreg ਭਦਰ ਜੀ ਦਾ ਕੱਲ ਸ਼ੁਰੂ ਕੀਤਾ ਦਿੱਲੀ ਤੋਂ ਰਕਾਬगंज ਕੋਲ ਤੋਂ ਸਾਹਿਬ ਸੀਮਾ ਰਾਤ ਤੇ ਪੂਰਾ ਇੱਕ ਮਹੀਨਾ ਗੁਰੂ ਸਾਹਿਬ ਦੀ ਜਿਹੜੀ 350 ਦਾ ਜਿਹੜੀ ਸ਼ਹਾਦਤ ਹੈ ਉਹਨੂੰ ਲੋਕਾਂ ਤੱਕ ਪਹੁੰਚਾਵਾਂਗੇ ਅਗਲੀਆਂ ਪੀੜ੍ਹੀਆਂ ਨੂੰ ਦੱਸਾਂਗੇ ਕਿ ਐਂ ਕਿਸੇ ਹੋਰ ਦੀ ਰੱਖਿਆ ਵਾਸਤੇ ਦੂਜਿਆਂ ਦੇ ਧਰਮਾਂ ਦੀ ਰੱਖਿਆ ਵਾਸਤੇ ਸੀਸ ਕਟਾਇਆ ਜਾਂਦਾ ਹੈ ਇਹ ਕੋਈ ਆ ਭਾਈ ਖੇਲਾ ਵੇਚ ਕੇ ਰਿਓੜੀਆਂ ਵੇਚ ਕੇ ਸਰਦਾਰੀਆਂ ਨਹੀਂ ਮਿਲੀਆਂ ਇਹ ਕੁਰਬਾਨੀਆਂ ਨਾਲ ਮਿਲੀਆਂ ਨੇ ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਵੇਂ ਤਿਆਗਮੰਦ ਤੋਂ ਤੇਗ ਬਹਾਦਰ ਬਣੇ ਇਹ ਸਾਰਾ ਦੱਸਣ ਦੀ ਲੋੜ ਹੈ ਅਜੇ ਤੱਕ ਸਾਨੂੰ ਇਹ ਪੜਾਇਆ ਨਹੀਂ ਗਿਆ ਸਾਡਾ ਵਿਰਸਾ ਸਾਡੀਆਂ ਕੁਰਬਾਨੀਆਂ ਉਹ ਆਓ ਅਕੀਪੀ ਹੋ ਕੇ ਇੱਕ ਚੰਗਾ ਪੰਜਾਬ ਸਿਰਜੀਏ ਜਿੱਦੇ ਆ ਲੋਕ ਉਦਾਹਰਨਾ ਦਿੰਦੇ ਹੁੰਦੇ ਸੀ ਅਸੀਂ ਛਿੰਝਾਂ ਵਾਲੇ ਸੀ ਅਸੀਂ ਕੁਸ਼ਤੀਆਂ ਪੁਰਦੇ ਸੀ ਅਸੀਂ ਕਬੱਡੀਆਂ ਖੇਡਦੇ ਸੀ ਫੌਜਾਂ 'ਚ ਭਰਤੀ ਹੋਣ ਨੂੰ ਮਸ਼ਹੂਰ ਸੀ ਉਹ ਕਿੱਧਰ ਗਿਆ ਜੀ ਉਹ ਪੁਰਾਣਾ ਜ਼ਮਾਨਾ ਹੀ ਨਹੀਂ ਰਿਹਾ ਬਜ਼ੁਰਗ ਖੜੇ ਨੇ ਉਹ ਵੀ ਦੇਖ ਕੇ ਹੋਣਗੇ ਵੀ ਆਹ ਕਹਿ ਜੇ ਅੱਜ ਕੱਲ ਕੀ ਹੋ ਗਿਆ ਇਹ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਾਂ 'ਚ ਚਿੱਟੇ ਦੇ ਟੀਕੇ ਲਾ ਲਾ ਕੇ ਘਰ ਘਰ ਚਿੱਟੇ ਰੰਗ ਦੇ ਸੱਤਰ ਪਛਾਤੇ ਲੱਖਾਂ ਸਾਡੀਆਂ ਧੀਆ ਭੈਣਾਂ ਦੀਆਂ ਰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਤੇ ਹੁਣ ਜਦੋਂ ਫੜ ਕੇ ਅਸੀਂ ਅੰਦਰ ਦਿੱਤੇ ਆ ਹੁਣ ਬਾਕੀ ਸਾਰੇ ਉਹਨਾਂ ਦੇ ਹੱਥਾਂ 'ਚ ਨੇ ਇਹਦੇ ਨਾਂ ਜੀ ਇਹ ਨਹੀਂ ਫੜਨਾ ਚਾਹੀਦਾ ਸੀ ਨਾ ਹੋਰ ਕਿਵੇਂ ਫੜਦੇ ਜੀ ਕਦੇ ਸਵੇਰੇ 8:00-9:00 ਵਜੇ ਪੁਲਿਸ ਆ ਗਈ। ਅਜੇ ਸਾਡੇ ਬੱਚਿਆਂ ਨੇ ਨਾਸ਼ਤਾ ਵੀ ਨਹੀਂ ਕੀਤਾ ਸੀ। ਲੇਕਿਨ ਜਦੋਂ ਸਾਡੇ ਘਰੇ ਆਉਨੇ ਉਹਨਾਂ ਨੂੰ ਸਾਡੇ 4:00 ਵਜੇ ਆ ਜਾਣੇ ਹੋ। ਕਿ ਸਾਡੇ ਵਾਲੇ ਨਾਸ਼ਤਾ ਕਰ ਕਿਸ ਹੋਂਗੇ ਫਿਰ? ਕਿ ਜਦੋਂ ਆਪਦੇ ਘਰੇ ਲੱਗਦਾ ਨਾ ਉਦੋਂ ਪਤਾ ਲੱਗਦਾ ਦੂਜਿਆਂ ਦੇ ਘਰੇ ਲੱਗੀ ਹੋਈ ਆ ਕੇ ਲੋੜੀ ਲੱਗਦੀ ਹੈ। ਆਪਦੇ ਘਰੇ ਹੋਈ ਲੱਗੀ ਆਗ ਦਾ ਸੇਕ ਲੱਗਦਾ। ਕਿ ਇੱਥੇ ਆਲਰੇਡੀ ਅੱਗ ਲੱਗਿਆ ਹੋਇਆ। 8:00-9:00 ਵਜੇ ਕਹਿੰਦੇ ਆ ਤੜਕੀ ਕਿਉਂਕਿ 12:00-1:00 ਵਜੇ ਉੱਠਣ ਵਾਲੇ ਨੇ ਨਾ ਤੜਕਾ ਹੁੰਦਾ। 8:00-9:00 ਵਜੇ। ਸੋ ਇਹ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਸਿਰ ਜੀ ਇਹ ਦੁਬਾਰਾ ਸਿਰ ਜੀ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਖੜ੍ਹਾ ਵੀ ਹੈ ਪੰਜਾਬ ਨੂੰ ਉਠਣਾ ਵੀ ਆਉਂਦਾ ਹੈ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ ਜਦੋਂ ਪੰਜਾਬੀਆਂ ਦਾ ਜਜ਼ਬਾ ਜਿਹੜਾ ਉਹ ਇੱਕ ਪਾਸੇ ਹੋ ਕੇ ਤੁਰਪੇ ਦੁਨੀਆਂ ਤੋਂ ਪਰਚਾ ਕੇ ਘਾਰਾ ਲਾ ਦਿਓ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸੰਤੂ ਸਾਹਿਬ ਧੰਨਵਾਦ ਕਰ ਬਹੁਤ ਹੀ ਸਤਿਕਾਰਯੋਗ ਇਸ ਪਿੰਡੇ ਮੇਰੇ ਮਾਸੀ ਸਾਡੀਆਂ ਮਾਵਾਂ ਸਾਡੀਆਂ ਬੱਚੀਆਂ ਇਸ ਪਿੰਡੇ ਸਮੁੱਚੇ ਲਗਰਦੇ ਸਾਡਾ ਦਿ ਲੋ ਦਿ ਲੋ ਦਿ ਲੋ ਤਲਵਾਰ ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਬਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜਦੀ ਕਲਾ ਰਹੀ ਆ ਤੁਹਾਡੀ ਚੜਦੀ ਕਲਾ ਰਹੀ ਆ ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋ ਪੰਜਾਬ ਦੇ ਹਰਮਨ ਪਿਆਰੇ ਉਕਮਤਰੀ ਸਾਫ ਸਾਪਕਵਤ ਸਿੰਘ ਜੀ ਮਾਂ ਉਹਨਾਂ ਨਾਲ ਪੰਜਾਬ ਦੇ ਚਾਰਜ ਬੜੇ ਸਤਕਾਰਯੋਗ ਕਮਿਸ਼ ਯੋਧਿਆ ਜੀ ਔਰ ਵੀਰੋ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਤਿੰਨ ਨੰਬਰ ਦੇ ਆਪਣਾ ਬੱਢਣਿਆ ਇਹ ਝਾੜੂ ਦਾ ਨਿਸ਼ਾਨ ਤਕੜੇ ਹੋ ਕੇ ਆਪਣੇ ਇਲਾਕੇ ਦੀ ਆਪਣੇ ਪਿੰਡਾਂ ਦੀ ਇਸ ਤਰ੍ਹਾਂ ਦਾਵਤ ਦੇ ਪਵਿੱਤਰ ਧਰਤੀ ਲਈ ਆਪਾਂ ਇਹ ਕਾਮਯਾਬੀ ਰੱਖੜੀਆਂ ਤੁਹਾਡਾ ਬਹੁਤ ਬਹੁਤ ਕੋਟੋ ਕੋਟ ਉਹ ਤੁਹਾਡਾ ਧੰਨਵਾਦ ਸਮੁੱਚੇ ਗੋਲਵੜ ਨਗਰ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ